ਜੈ ਮਸੀਹ ਦੀ ਸੰਤ। ਮੈਂ ਸੰਤ ਜੀ, ਸਾਡੇ ਸੰਤ ਜੀ, ਮੈਂ ਠੀਕ, ਆਪਣੀ ਕਮੇਟੀ ਦੇ ਪ੍ਰਧਾਨ ਵਿੱਚ ਫੋਨ ਆ ਗਿਆ ਜੀ। ਸਾਡੇ ਵੱਡੇ ਭਰਾ ਜੌਨ ਕੋਟਲੀ ਜੀ ਨੂੰ ਸਪੈਸ਼ਲ ਇਸ ਮੁਹਿੰਮ ਦੇ ਵਿੱਚ ਜੋੜਿਆ, ਜਿਹੜੇ 2 ਦਿਨ ਤੋਂ ਮੇਰੇ ਨਾਲ ਹੀ ਇੱਥੇ ਰਹਿ ਰਹੇ ਨੇ ਤੇ ਅੱਜ 5 ਵਜੇ ਤੱਕ ਮੇਰੇ ਨਾਲ ਨੇ। ਤੇ ਮੈਂ ਚਾਹੂੰਗਾ ਕਿ ਅਪੋਸਲ ਜੀ ਆਪਣੇ ਵਿਚਾਰ ਆਪਣੀ ਸੰਗਤ ਦੇ ਨਾਲ ਤੇ ਸਾਡੀ ਪੂਰੀ ਲੁਧਿਆਣੇ ਵੈਸਟ ਦੀ ਕਲੀਸਿਆ ਦੇ ਨਾਲ, ਪਾਸਟਰ ਸਾਹਿਬ ਦੇ ਨਾਲ ਸਾਂਝੇ ਕਰਨ ਤਾਂ ਕਿ ਸਾਰਿਆਂ ਨੂੰ ਮੈਸੇਜ ਪਹੁੰਚੇ।
ਓਕੇ, ਤੋ ਜੈ ਮਸੀਹ ਦੀ।
ਜੈ ਮਸੀਹ ਦੀ ਅਪੋਸਲ ਜੀ।
ਔਰ ਸਾਥ ਹੀ ਮੈਂ ਜਿਵੇਂ ਆਪਣੀ ਟੀਮ ਨੂੰ ਤੁਹਾਡੇ ਨਾਲ ਲਗਾਇਆ, ਕਿਉਂਕਿ ਵਚਨ ਕਹਿੰਦਾ ਕਿ ਜਿਹੜੇ ਸਾਡੇ ਆਪਣੇ ਨਹੀਂ, ਜਿਹੜੇ ਮਸੀਹ ਦੇ ਵਿੱਚ ਨੇ, ਜਿਹੜੇ ਆਪਣੇ ਲੋਕਾਂ ਲਈ, ਔਰ ਵੈਸੇ ਵੀ ਸਾਨੂੰ ਪਰਮੇਸ਼ਵਰ ਨੇ ਸਿਰਫ ਆਪਣੇ ਲੋਕਾਂ ਨੂੰ ਨਹੀਂ, ਸਾਰੇ ਸੰਸਾਰ ਨੂੰ ਪਿਆਰ ਕਰਨ ਲਈ ਕਿਹਾ ਹੈ। ਔਰ ਜਦੋਂ ਸਾਡੇ ਮਸੀਹ ਉਹ ਸੱਚੇ ਯੋਧੇ ਨੁਮਾਇੰਦੇ ਖੜੇ ਹੋਣਗੇ, ਜਿਹੜੀ ਪੋਲੀਟੀਕਲ ਜਿਹੜੀਆਂ ਸੀਟਸ ਨੇ ਉਹਨਾਂ ਦੇ ਉੱਤੇ ਪਰਮੇਸ਼ਵਰ ਸਾਨੂੰ ਖੜਾ ਕਰੇਗਾ, ਤੇ ਅਸੀਂ ਸਿਰਫ ਆਪਣੇ ਲੋਕਾਂ ਲਈ ਨਹੀਂ, ਪੂਰੇ ਸਮਾਜ ਲਈ ਬੜਾ ਅੱਛਾ ਇਮਾਨਦਾਰ। 7 ਨੰਬਰ ਤੇ ਤੁਰੀ ਦਾ ਵਿਸ਼ਵਾਸ ਹੈ ਕਿ ਤੁਸੀਂ ਇਸ ਮੈਸੇਜ ਨੂੰ ਪ੍ਰਭੂ ਦਾ ਮੈਸੇਜ ਸਮਝ ਕੇ ਪੂਰਾ ਕਰ ਚੁੱਕੇ ਜੇ। ਦੁਆ ਸਾਹਿਬ, ਤੁਹਾਡੇ ਲਈ ਵੀ ਪ੍ਰਾਰਥਨਾ ਕਿ ਪਰਮੇਸ਼ਵਰ ਤੁਹਾਨੂੰ ਬੜਾ ਬਲੈਸ ਕਰ ਚੁੱਕਾ, ਜਿੱਤ ਦੇ ਚੁੱਕਾ ਤੁਹਾਡੀ ਫੈਮਿਲੀ ਨੂੰ, ਔਰ ਤੁਹਾਨੂੰ ਇੱਕ ਹੋਰ ਵੀ ਸ਼ੁੱਧ ਮਨ ਦੇ ਚੁੱਕਾ ਜਿਹਦੇ ਨਾਲ ਤੁਸੀਂ ਆਪਣੇ ਲੋਕਾਂ ਲਈ ਔਰ ਸਮਾਜ ਦੀ ਇੱਕ ਵੈਲ ਸੇਵਾ ਕਰ ਸਕੋ। ਇਦਾਂ ਹੋ ਚੁੱਕਾ ਯੀਸ਼ੂ ਮਸੀਹ ਦੇ ਨਾਮ 'ਚ। ਆਮੇਨ।
ਆਮੀਨ, ਆਮੀਨ। Thank you ਸੰਤ ਜੀ ਤੁਹਾਡੀਆਂ ਦੁਆਵਾਂ ਦੇ ਲਈ, ਤੇ ਮੈਂ ਧੰਨਵਾਦ ਕਰਦਾ ਜਿਹੜਾ ਪਰਸੋਂ ਰਾਤ ਤੁਸੀਂ ਆ ਕੇ ਮੈਨੂੰ ਮਿਲ ਕੇ ਗਏ, ਮੇਰੇ ਲਈ, ਮੇਰੇ ਪਰਿਵਾਰ ਦੇ ਲਈ ਆਪ ਆ ਕੇ ਪ੍ਰਾਰਥਨਾ ਕਰਕੇ ਗਏ, ਉਹਦੇ ਲਈ ਮੈਂ ਧੰਨਵਾਦੀ ਹਾਂ। ਤੁਸੀਂ ਮੈਨੂੰ ਕਿਹਾ ਸੀ ਵੀ ਇਹ ਗੱਲ ਨਹੀਂ ਦੱਸਣੀ, ਪਰ ਨਹੀਂ ਸੰਤ ਜੀ, ਮੈਂ ਉਸ ਦਿਨ ਬਹੁਤ ਲੋ ਸੀ, ਪਰ ਜਦੋਂ ਆ ਕੇ ਤੁਸੀਂ ਪ੍ਰੇਅਰ ਕੀਤੀ, ਉਸ ਤੋਂ ਬਾਅਦ ਮੇਰੇ 'ਚ ਇੱਕ ਐਸੀ ਐਨਰਜੀ ਆਈ ਜਿਹਦਾ ਕਰਕੇ ਮੈਂ ਧੁੱਪ ਦੇ ਵਿੱਚ, ਹਨੇਰੀ ਦੇ ਵਿੱਚ ਵੀ ਤੁਰਿਆ ਫਿਰਦਾ, ਮੀਂਹ ਦੇ ਵਿੱਚ ਵੀ, ਤਾਂ ਕਿ ਮੇਰਾ ਸਮਾਜ, ਮੇਰੇ ਲੋਕ ਉਹ ਨਹੀਂ ਜਿਹੜੇ ਮਸੀਹੀ ਨੇ, ਉਹ ਤਾਂ ਹੈ ਹੀ ਹੈ, ਮੇਰਾ ਪਰਿਵਾਰ ਹੈ, ਪਰ ਉਹ ਲੋਕ ਜਿਹੜੇ ਥੱਕੇ ਮਾਂਦੇ ਤੇ ਭਾਰ ਹੇਠਾਂ ਦੱਬੇ ਨੇ, ਦਬੇ ਕੁਚਲੇ ਲੋਕ, ਜਿੱਦਾਂ ਕਿ ਸਾਡੇ ਜੱਟ ਭਰਾ, ਕਿਉਂ ਉਹਨਾਂ ਨੂੰ ਆਤਮ ਹੱਤਿਆ ਕਰਨ ਦੀ ਲੋੜ ਪੈਂਦੀ ਹੈ? ਕਿਉਂ ਸਾਡੇ ਹਿੰਦੂ ਭਰਾਵਾਂ ਦੇ ਉੱਤੇ ਅਤਿਆਚਾਰ ਹੁੰਦੇ ਆ? ਕਿਉਂ ਮੁਸਲਮਾਨਾਂ ਨੂੰ ਪਤਾੜਿਆ ਜਾਂਦਾ ਹੈ? ਕਿਉਂ ਸਾਡੀ ਐਸਸੀ ਕਮਿਊਨਿਟੀ, ਚਾਹੇ ਵਾਲਮੀਕ ਕਮਿਊਨਿਟੀ ਹੈ ਤੇ ਚਾਹੇ ਉਹ ਰਵਿਦਾਸ ਕਮਿਊਨਿਟੀ ਹੈ ਤੇ ਜਿੰਨੇ ਵੀ ਗੁਰੂ ਪੀਰ ਪੰਜਾਬ 'ਚ ਹੋਏ ਉਹਨਾਂ ਨੂੰ ਮੰਨਣ ਵਾਲੀਆਂ ਕਮਿਊਨਿਟੀਆਂ ਨੇ, ਕਿਉਂ ਉਹਨਾਂ ਦੇ ਨਾਲ ਅਤਿਆਚਾਰ ਹੁੰਦਾ? ਕਿਉਂ ਉਹਨਾਂ ਦੇ ਬੱਚਿਆਂ ਨੂੰ ਰੋਜ਼ਗਾਰ ਨਹੀਂ ਮਿਲਦਾ? ਕਿਉਂ ਉਹ ਮੇਰੀਆਂ ਮਾਵਾਂ ਭੈਣਾਂ ਨੂੰ ਪੈਨਸ਼ਨਾਂ ਨਹੀਂ ਲੱਗਦੀਆਂ? ਅੱਜ ਹਾਲਾਤ ਪੰਜਾਬ ਦੇ ਇਦਾਂ ਦੇ ਹੋ ਗਏ ਨੇ, ਕਦੀ ਵੀ ਇਤਿਹਾਸ 'ਚ ਇਹ ਨਹੀਂ ਹੋਇਆ ਕਿ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਕੋਈ ਛੇੜੇ, ਕੋਈ ਉਹਦੀ ਬੇਅਦਬੀ ਕਰੇ। ਕਦੀ ਵੀ ਇਹ ਨਹੀਂ ਹੋਇਆ ਐਸਸੀ ਭਾਈਚਾਰੇ ਨੇ ਆਪਣੇ ਹੱਕ ਲਈ ਆਵਾਜ਼ ਉਠਾਈ ਤੇ ਉਹਨਾਂ ਨੂੰ ਕੁੱਟਿਆ ਜਾਵੇ। ਇਸ ਲਈ ਤੁਹਾਡੀਆਂ ਜਿਹੜੀਆਂ ਪਰਸੋਂ ਦੀਆਂ ਦੁਆਵਾਂ ਨੇ, ਉਹਨਾਂ ਨੇ ਮੈਨੂੰ ਮੋਟੀਵੇਟ ਵੀ ਕੀਤਾ, ਇਨਕਰੇਜ ਵੀ ਕੀਤਾ, ਤਾਂ ਕਿ ਜੰਗ ਲੜਨੀ ਹੈ। ਜੰਗ ਦੀ ਜਿੱਤ ਪਰਮੇਸ਼ਵਰ ਦੇ ਹੱਥ ਹੈ, ਅਸੀਂ ਸਿਰਫ ਸਹਾਇਤਾ ਕਰਨੀ ਹੈ ਤੇ ਕੋਸ਼ਿਸ਼।
ਪਰਮੇਸ਼ਰ ਨੇ ਤੁਹਾਨੂੰ ਇੱਕ ਮਨ ਦਿੱਤਾ, ਕਿਉਂਕਿ ਸਾਨੂੰ ਸਿਰਫ ਕ੍ਰਿਸਚੀਅਨਸ ਹੀ ਨਹੀਂ, ਸਾਰੇ ਜਿਹੜੇ ਲੋਕ ਨੇ ਅਦਰਸ, ਪਰਮੇਸ਼ਰ ਨੇ ਉਹਨਾਂ ਨੂੰ ਪਿਆਰ ਕਰਨ ਲਈ ਕਿਹਾ। ਸਾਨੂੰ ਤੇ ਖੁਦਾ ਨੇ ਕਿਹਾ ਕਿ ਹਰ ਇੱਕ ਦੀ ਮਦਦ ਕਰੋ ਨਾ। ਤੇ ਜਦੋਂ ਤੁਸੀਂ ਇਸ ਪੋਸਟ ਤੇ ਹੋਗੇ ਤੇ ਔਰ ਅੱਛੇ ਨਾ ਕਰੋਗੇ। ਤੇ ਮੇਰਾ ਵਿਸ਼ਵਾਸ ਇਸ ਵਾਰ ਬੈਸਟ ਕਰ ਚੁੱਕਾ ਖੁਦਾ ਤੁਹਾਡੇ ਨਾਲ।
Thank you, thank you. Thanks a lot. ਆਮੀਨ।
ਠੀਕ ਹੈ ਜੀ।
Thank you.
Okay ਜੀ, okay.
Praise the Lord.